ਸਤਿ ਸ਼੍ਰੀ ਅਕਾਲ, PB ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਨਵੇਂ ਸ਼ਹਿਰ ਨਾਲ ਜੁੜੀ ਹੋਈ ਹੈ ਤੇ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਮੋਹਾਲੀ ਦੇ ਫੇਸ ਨੰਬਰ ਇੱਕ ਦੇ ਅੰਦਰ ਪਰਲ ਹੋਟਲ 'ਚ ਇੱਕ ਲੜਕੀ ਦਾ murder ਹੋਇਆ। ਦੱਸਿਆ ਜਾ ਰਿਹਾ ਲੜਕੀ ਇੱਕ ਦੋ ਦਿਨ ਵਾਸਤੇ ਆਪਣੇ ਪਾਰਟਨਰ ਅਤੇ ਬੱਚੇ ਸਮੇਤ ਹੋਟਲ ਵਿੱਚ ਰਹਿਣ ਆਈ ਸੀ। ਹੁਣ ਉਹ ਲੜਕਾ ਮ੍ਰਿਤਕਾ ਦਾ ਪਤੀ ਸੀ ਕਿ ਲਿਵ ਇਨ ਪਾਰਟਨਰ ਸੀਗਾ, ਇਹ ਪੂਰੀ ਤਫਤੀਸ਼ ਹੋਣ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਇਹ ਗੱਲ ਸਪਸ਼ਟ ਹੋਈ ਹੈ, ਲੜਕੀ ਦੇ ਆਧਾਰ ਕਾਰਡ ਤੋਂ ਪਤਾ ਲੱਗਿਆ ਹੈ ਕਿ ਲੜਕੀ ਦਾ ਨਾਮ ਸੁਨੀਤਾ ਸੀ ਤੇ ਲੜਕੀ ਨਵਾਂ ਸ਼ਹਿਰ ਦੀ ਸੀ। ਹਾਲਾਂਕਿ ਲੜਕੇ ਵੱਲੋਂ ਵੀ ਆਧਾਰ ਕਾਰਡ ਦੀ ਕਾਪੀ ਲਈ ਗਈ ਸੀ ਜਦੋਂ ਹੋਟਲ ਉਹਨਾਂ ਨੇ ਬੁੱਕ ਕੀਤਾ ਸੀਗਾ, ਹੋਟਲ ਦਾ ਕਮਰਾ ਲਿਆ ਸੀਗਾ, ਲੇਕਿਨ police ਨੇ ਹਾਲੇ ਤੱਕ ਲੜਕੇ ਦੀ ਆਇਡੈਂਟੀਟੀ ਜ਼ਾਹਰ ਨਹੀਂ ਕੀਤੀ ਔਰ ਲੜਕਾ ਰਾਤ ਦਾ ਮਿਸਿੰਗ ਹੈ ਤੇ police ਉਸ ਨੂੰ ਰਾਉਂਡ ਅਪ ਕਰ ਰਹੀ ਹੈ, ਕਿਉਂਕਿ ਇਸ ਵਿਅਕਤੀ ਦੇ ਫੜੇ ਜਾਣ ਤੋਂ ਬਾਅਦ ਹੀ ਅਸਲ ਸੱਚਾਈ ਦਾ ਪਤਾ ਲੱਗੇਗਾ ਕਿ ਕਤਲ ਦੇ ਪਿੱਛੇ ਕਾਰਨ ਕੀ ਸੀ। ਲੇਕਿਨ ਮੌਕੇ ਤੇ ਮੌਜੂਦ ਪੱਤਰਕਾਰਾਂ ਦਾ ਕਹਿਣਾ ਹੈ ਕਿ ਲੜਕੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਪਰ ਹਾਲੇ ਤੱਕ ਮੀਡੀਆ ਵਿੱਚ ਇਹ ਗੱਲ ਸਪਸ਼ਟ ਨਹੀਂ ਹੋਈ ਕਿ ਲੜਕੀ ਦਾ ਕਤਲ ਗਲਾ ਘੁੱਟ ਕੇ ਕੀਤਾ ਗਿਆ ਹੈ ਕਿ ਚਾਕੂ ਦੇ ਵਾਰ ਕਰਕੇ ਕੀਤਾ ਗਿਆ। ਪਰ ਇੰਨੀ ਗੱਲ ਜ਼ਰੂਰ ਸਪਸ਼ਟ ਹੋ ਗਈ ਹੈ ਕਿ ਲੜਕੀ ਦਾ ਨਾਮ ਸੁਨੀਤਾ ਸੀ ਤੇ ਲੜਕੀ ਨਵਾਂ ਸ਼ਹਿਰ ਦੀ ਹੈ। ਤਾਂ ਕਾਨੂੰਨ ਵਿਵਸਥਾ ਜਿਹੜੀ ਹੈ ਮੋਹਾਲੀ ਵਿੱਚ ਚਰਮਾਈ ਹੋਈ ਹੈ ਔਰ ਸਨਸਨੀ ਬਣੀ ਹੋਈ ਹੈ। ਮੋਹਾਲੀ ਦੇ ਅੰਦਰ ਕਾਨੂੰਨ ਵਿਵਸਥਾ ਬਹੁਤ ਡਗਮਗਾ ਗਈ ਹੈ ਔਰ ਅਪਰਾਧੀ ਬੜੇ ਬੇਖੌਫ ਨੇ। ਤਾਂ ਨਵੇਂ ਸ਼ਹਿਰ ਨਾਲ ਜੁੜੀ ਹੋਈ ਖਬਰ ਜਿਹੜੀ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ ਕਿ ਨਵਾਂ ਸ਼ਹਿਰ ਦੀ ਲੜਕੀ ਸੁਨੀਤਾ ਦਾ ਪਰਲ ਹੋਟਲ ਦੇ ਅੰਦਰ ਕਤਲ ਕਰ ਦਿੱਤਾ ਗਿਆ ਹੈ। ਇਹ ਕਤਲ ਗਲਾ ਘੁੱਟ ਕੇ ਕੀਤਾ ਗਿਆ ਕਿ ਚਾਕੂ ਮਾਰ ਕੇ ਕੀਤਾ ਗਿਆ, ਗੱਲ ਸਪਸ਼ਟ ਨਹੀਂ ਹੋਈ, ਪਰ ਦੱਸਿਆ ਜਾ ਰਿਹਾ ਕਿ ਲੜਕੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। police ਵੱਲੋਂ ਜਾਂਚ ਆਰੰਭ ਕਰ ਦਿੱਤੀ ਗਈ ਹੈ ਔਰ ਬਹੁਤ ਜਲਦੀ police ਦਾ ਕਹਿਣਾ ਹੈ ਕਿ ਜਿਹੜਾ ਦੋਸ਼ੀ ਹੈ ਉਹ ਸਲਾਖਾਂ ਦੇ ਪਿੱਛੇ ਹੋਵੇਗਾ। ਦਿਖਾਣੇ ਤੁਹਾਨੂੰ ਮੌਕੇ ਦੀ ਰਿਪੋਰਟ ਅਤੇ ਸੁਣਾਉਂਦੇ ਹਾਂ ਕਿ ਸਿਟੀ ਡੀਐਸਪੀ ਮੋਹਿਤ ਅਗਰਵਾਲ ਉਹਨਾਂ ਦਾ ਕੀ ਕਹਿਣਾ ਹੈ।
ਇੱਕ ਜਿਹੜਾ murder ਦਾ ਮਾਮਲਾ ਸਾਹਮਣੇ ਆਇਆ, ਕੀ ਹੁਣ ਤੱਕ ਦੀ ਕੀ ਕੀ ਇਨਫੋਰਮੇਸ਼ਨ?
ਹਜੇ ਸਾਨੂੰ ਇਨਫੋਰਮੇਸ਼ਨ ਹੀ ਮਿਲੀ ਸੀਗੀ ਜੀ, ਅਸੀਂ ਮੌਕਾ ਚੈੱਕ ਕਰਨ ਹੀ ਆਏ ਹਾਂ। ਇੱਥੇ ਆ ਜਿਹੜਾ ਹੋਟਲ ਹੈ ਪਰਲ ਇਨ, ਇਹਦੇ ਇੱਕ ਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ, ਜਿਹਦਾ ਨਾਂ ਜੋ ਸਾਨੂੰ ਕਲੀਅਰ ਹੋਇਆ ਉਹ ਸੁਨੀਤਾ ਹੈ, ਜੋ ਕਿ ਨਵਾਂਸ਼ਹਿਰ ਤੋਂ ਰਹਿਣ ਵਾਲੀ ਹੈ। ਤੇ ਜਿਹਦੇ ਜਿੰਨੀ ਕੁ ਗੱਲ ਕਲੀਅਰ ਹੋਈ ਹੈ, ਉਹ ਉਰੇ ਉਹਦਾ ਲਿਵ ਇਨ ਪਾਰਟਨਰ ਸੀ ਜਾਂ ਆਪਸ 'ਚ ਮੈਰਿਡ ਸੀਗੇ। ਉਹ ਇੱਕ ਬੱਚਾ ਵੀ ਸੀਗਾ ਇਹਨਾਂ ਦੇ ਨਾਲ ਤਿੰਨ ਚਾਰ ਸਾਲ ਦਾ, ਤੇ ਉਹ ਇਕੱਠੇ ਰਹਿ ਰਹੇ ਸੀਗੇ, ਇੱਕ ਦੋ ਦਿਨ ਦੇ ਲਈ ਉਰੇ ਆਏ ਹੋਏ ਸੀਗੇ। ਤੇ ਉਹ ਬੰਦਾ ਜਿਹੜਾ ਹੈਗਾ ਮਿਸਿੰਗ ਹੈ ਤੇ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਹੈ। ਤਾਂ ਬਾਕੀ ਅਸੀਂ ਇਹਦੀ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ।
ਕੋਈ ਦਿਖ ਰਿਹਾ ਨਿਸ਼ਾਨ ਕਿ ਡੈਥ ਕਿਵੇਂ ਹੋਈ ਆ ਹਾਲੇ ਤੱਕ?
ਗੱਲ ਤੇ ਨਿਸ਼ਾਨ ਲੱਗ ਰਹੇ ਨੇ ਜੀ, ਬਾਕੀ ਅਸੀਂ ਫੋਰੈਂਸਿਕ ਐਨਾਲਿਸਿਸ ਸਾਰਾ ਕਰਨ ਲੱਗੇ ਹਾਂ। ਸਾਰਾ ਜਿਹੜਾ ਹੈਗਾ ਉਹ ਕਰਕੇ ਸਾਰੀ ਚੈੱਕ ਕਰਾਂਗੇ ਕੀ ਹੈ।
ਸਰ, ਕਿਤਨੀ ਕੀ ਏਜ ਹੈ ਲੜਕੀ ਕੀ?
ਹਜੇ ਕੁਝ ਨਹੀਂ ਆਈਡੀਆ ਜੀ, ਯੰਗ ਏਜ ਹੀ ਹੋਊਗੀ, ਮਤਲਬ ਬਿਲੋ ਤੀਹ ਹੋਏਗੀ।
ਸਰ, ਇਹਨਾਂ ਨੇ ਬੈ- ਅਮ, ਆਧਾਰ ਕਾਰਡ ਲਿਆ ਹੀ ਹੋਣਾ ਮਤਲਬ ਜਦੋਂ ਇੱਥੇ ਆਏ ਨੇ।
ਲਿੱਤਾ ਜੀ, ਤਾਂ ਹੀ ਸਾਨੂੰ ਪਤਾ ਲੱਗਿਆ ਮੁੰਡੇ ਬਾਰੇ। ਮੁੰਡੇ ਦਾ ਤਾਂ ਹੀ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜਾ ਸੀਗਾ ਇਹਦੇ ਨਾਲ ਆਇਆ ਸੀਗਾ, ਉਹਦੇ ਹਜੇ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਅਸੀਂ ਉਹਨੂੰ ਰਾਉਂਡ ਅਪ ਕਰਨਾ ਹੈ, ਹਜੇ ਸਾਰਾ ਚੈੱਕ ਕਰ ਰਹੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਡਾਕੂਮੈਂਟ ਦੇ ਕੇ ਹੀ ਉਰੇ ਰੁਕਿਆ ਹੋਇਆ, ਡਾਕੂਮੈਂਟ ਸਾਨੂੰ ਮਿਲੇ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੇ ਕੁ ਵਜੇ ਇਹ murder ਹੋਇਆ, ਕੁਝ ਪਤਾ ਲੱਗਾ ਹੋਵੇ ਕਿੰਨੇ ਕੁ ਵਜੇ ਤੱਕ?
ਇਹ ਸ਼ਾਇਦ ਰਾਤ ਦੀ ਗੱਲ ਹੈ ਜੀ, ਕਿਉਂਕਿ ਉਹ ਬੰਦਾ ਰਾਤ ਦਾ ਮਿਸਿੰਗ ਹੈ ਉਰੋਂ, ਤੇ ਉਸ ਤੋਂ ਬਾਅਦ ਜਿਹੜਾ ਸਵੇਰ ਇਹਦਾ ਇਹਨਾਂ ਨੇ ਜਦੋਂ ਚੈੱਕ ਚੁੱਕ ਕੀਤਾ, ਕੋਈ ਨਹੀਂ ਰੂਮ ਚੋਂ ਬਾਹਰ ਆਇਆ, ਤਾਂ ਇਹਨਾਂ ਨੇ ਸਾਨੂੰ ਹੋਟਲ ਨੇ ਇਨਫੋਰਮ ਕੀਤਾ। ਤਾਂ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਹਜੇ ਬਾਕੀ ਸਾਰਾ ਚੈੱਕ ਕਰਕੇ ਤੁਹਾਨੂੰ ਦੱਸਾਂਗੇ।
ਇੱਕ ਜਿਹੜਾ murder ਦਾ ਮਾਮਲਾ ਸਾਹਮਣੇ ਆਇਆ, ਬੰਦ ਕਰ ਓਏ। ਤੱਕ ਦੀ ਕੀ ਕੀ ਇਨਫੋਰਮੇਸ਼ਨ?
ਹਜੇ ਸਾਨੂੰ ਇਨਫੋਰਮੇਸ਼ਨ ਹੀ ਮਿਲੀ ਸੀਗੀ ਜੀ, ਅਸੀਂ ਮੌਕਾ ਚੈੱਕ ਕਰਨ ਹੀ ਆਏ ਹਾਂ। ਇੱਥੇ ਆ ਜਿਹੜਾ ਹੋਟਲ ਹੈ ਪਰਲ ਇਨ, ਇਹਦੇ ਇੱਕ ਰੂਮ ਦੇ ਵਿੱਚ ਇੱਕ ਲੜਕੀ ਦੀ ਡੈੱਡ ਬੋਡੀ ਮਿਲੀ ਹੈ, ਜਿਹਦਾ ਨਾਂ ਜੋ ਸਾਨੂੰ ਕਲੀਅਰ ਹੋਇਆ ਉਹ ਸੁਨੀਤਾ ਹੈ, ਜੋ ਕਿ ਨਵਾਂਸ਼ਹਿਰ ਤੋਂ ਰਹਿਣ ਵਾਲੀ ਹੈ। ਤੇ ਜਿਹਦੇ ਜਿੰਨੀ ਕੁ ਗੱਲ ਕਲੀਅਰ ਹੋਈ ਹੈ, ਉਹ ਉਰੇ ਉਹਦਾ ਲਿਵ ਇਨ ਪਾਰਟਨਰ ਸੀ ਜਾਂ ਆਪਸ 'ਚ ਮੈਰਿਡ ਸੀਗੇ। ਉਹ ਇੱਕ ਬੱਚਾ ਵੀ ਸੀਗਾ ਇਹਨਾਂ ਦੇ ਨਾਲ ਤਿੰਨ ਚਾਰ ਸਾਲ ਦਾ, ਤੇ ਉਹ ਇਕੱਠੇ ਰਹਿ ਰਹੇ ਸੀਗੇ, ਇੱਕ ਦੋ ਦਿਨ ਦੇ ਲਈ ਉਰੇ ਆਏ ਹੋਏ ਸੀਗੇ। ਤੇ ਉਹ ਬੰਦਾ ਜਿਹੜਾ ਹੈਗਾ ਮਿਸਿੰਗ ਹੈ ਤੇ ਲੜਕੀ ਹੈ ਜਿਹੜੀ ਉਹਦੀ ਡੈੱਡ ਬੋਡੀ ਹੈ। ਤਾਂ ਬਾਕੀ ਅਸੀਂ ਇਹਦੀ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ।
ਕੋਈ ਦਿਖ ਰਿਹਾ ਨਿਸ਼ਾਨ ਕਿ ਡੈਥ ਕਿਵੇਂ ਹੋਈ ਆ ਹਾਲੇ ਤੱਕ?
ਗੱਲ ਤੇ ਨਿਸ਼ਾਨ ਲੱਗ ਰਹੇ ਨੇ ਜੀ, ਬਾਕੀ ਅਸੀਂ ਫੋਰੈਂਸਿਕ ਐਨਾਲਿਸਿਸ ਸਾਰਾ ਕਰਨ ਲੱਗੇ ਹਾਂ, ਸਾਰਾ ਜਿਹੜਾ ਹੈਗਾ ਉਹ ਕਰਕੇ ਸਾਰੀ ਚੈੱਕ ਕਰਾਂਗੇ ਕੀ ਹੈ।
ਸਰ, ਕਿਤਨੀ ਕੁ ਏਜ ਹੈ ਲੜਕੀ ਕੀ?
ਹਜੇ ਕੁਝ ਨਹੀਂ ਆਈਡੀਆ ਜੀ, ਯੰਗ ਏਜ ਹੀ ਹੋਊਗੀ, ਮਤਲਬ ਬਿਲੋ ਤੀਹ ਹੋਏਗੀ।
ਸਰ, ਇਹਨਾਂ ਨੇ ਬੈ- ਅਮ, ਆਧਾਰ ਕਾਰਡ ਲਿਆ ਜੀ ਹੋਣਾ ਮਤਲਬ ਜਿਵੇਂ।
ਲਿੱਤਾ ਜੀ, ਤਾਂ ਹੀ ਸਾਨੂੰ ਪਤਾ ਲੱਗਿਆ ਮੁੰਡੇ ਬਾਰੇ। ਮੁੰਡੇ ਦਾ ਤਾਂ ਹੀ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜਾ ਸੀਗਾ ਇਹਦੇ ਨਾਲ ਆਇਆ ਸੀਗਾ, ਉਹਦੇ ਹਜੇ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਅਸੀਂ ਉਹਨੂੰ ਰਾਉਂਡ ਅਪ ਕਰਨਾ ਹੈ, ਹਜੇ ਸਾਰਾ ਚੈੱਕ ਕਰ ਰਹੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਡਾਕੂਮੈਂਟ ਦੇ ਕੇ ਹੀ ਉਰੇ ਰੁਕਿਆ ਹੋਇਆ, ਡਾਕੂਮੈਂਟ ਸਾਨੂੰ ਮਿਲੇ ਨੇ, ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੇ ਕੁ ਵਜੇ ਇਹ murder ਹੋਇਆ, ਕੁਝ ਪਤਾ ਲੱਗਾ ਹੋਵੇ ਕਿੰਨੇ ਕੁ ਵਜੇ ਤੱਕ?
ਇਹ ਸ਼ਾਇਦ ਰਾਤ ਦੀ ਗੱਲ ਹੈ ਜੀ, ਕਿਉਂਕਿ ਉਹ ਬੰਦਾ ਰਾਤ ਦਾ ਮਿਸਿੰਗ ਹੈ ਉਰੋਂ, ਤੇ ਉਸ ਤੋਂ ਬਾਅਦ ਜਿਹੜਾ ਸਵੇਰ ਇਹਦਾ ਇਹਨਾਂ ਨੇ ਜਦੋਂ ਚੈੱਕ ਚੁੱਕ ਕੀਤਾ, ਕੋਈ ਨਹੀਂ ਰੂਮ ਚੋਂ ਬਾਹਰ ਆਇਆ, ਤਾਂ ਇਹਨਾਂ ਨੇ ਸਾਨੂੰ ਹੋਟਲ ਨੇ ਇਨਫੋਰਮ ਕੀਤਾ।
ਅੱਛਾ ਜੀ।
ਤਾਂ ਉਹ ਉਸ ਤੋਂ ਬਾਅਦ ਜਿਹੜਾ ਹੈਗਾ ਹਜੇ ਬਾਕੀ ਸਾਰਾ ਚੈੱਕ ਕਰਕੇ ਤੁਹਾਨੂੰ ਦੱਸਾਂਗੇ।